ਇਹ ਅਸਥਾਨ ਪਹਿਲੇ ਜੰਗਲ ਕਾਦਰਾਬਾਦ ਦੇ ਨਾਂ ਤੇ ਪ੍ਰਸਿੱਧ ਸੀ, ਕਿਉਂਕਿ ਇੱਥੇ ਬਹੁਤ ਭਾਰੀ ਜੰਗਲ ਸੀ ਤੇ ਪਿੰਡ ਦਾ ਨਾਂ ਕਾਦਰਾਬਾਦ ਸੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਸੰਘਣੇ ਬਨ ਹੋਣ ਕਰਕੇ ਹੀ ਇਸ ਸਥਾਨ ਨੂੰ ਪਸੰਦ ਕਰਕੇ ਇੱਥੇ ਧੂਣਾ ਜਗਾਇਆ ਸੀ। ਆਪ ਜੀ ਇੱਥੇ ਕਾਫੀ ਬਰਸ ਨਿਵਾਸ ਰੱਖਦੇ ਰਹੇ। ਇਹ ਅਸਥਾਨ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਤੋਂ ਪੰਜ ਛੇ ਮੀਲ ਦੀ ਦੂਰੀ ਤੇ ਹੈ। ਅੱਜ ਇਸ ਸਥਾਨ ਤੇ ਭਗਵਾਨ ਸ਼੍ਰੀ ਚੰਦ ਜੀ ਮਹਾਰਾਜ ਦਾ ਅਸਥਾਨ ਬਣਿਆ ਹੋਇਆ ਹੈ। ਹਰ ਸਾਲ ਬਾਬਾ ਜੀ ਦਾ ਜਨਮ ਦਿਨ ਇੱਥੇ ਬੜੀ ਸੱਜ ਧੱਜ ਨਾਲ ਪਿੰਡਾਂ ਦੇ ਲੋਕ ਮਨਾਉਂਦੇ ਹਨ ਤੇ ਹਰ ਮੱਸਿਆ ਤੇ ਵੀ ਸ਼ਰਧਾਲੂਆਂ ਦਾ ਭਾਰੀ ਇਕੱਠ ਹੁੰਦਾ ਹੈ। ਇਸ ਧਰਤੀ ਦਾ ਨਾਂ ਪਹਿਲੇ ਕਾਦਰਾਬਾਦ ਸੀ ਤੇ ਫਿਰ ਭਗਵਾਨ ਸ਼੍ਰੀ ਚੰਦ ਜੀ ਨੇ ਆਪਣੇ ਪਿਤਾ ਦੇ ਨਾਮ ਤੇ ਨਾਨਕ ਚੱਕ ਰੱਖਿਆ। ਅੱਜ ਇਸ ਸਥਾਨ ਤੇ ਉਦਾਸੀ ਮਹਾਤਮਾ ਹੀ ਪੂਜਾ ਪ੍ਰਤਿਸ਼ਠਾ ਕਰਦੇ ਹਨ। ਇਸ ਦੇ ਨਾਂ ਸੱਤ ਸੌ ਵਿੱਘਾ ਜ਼ਮੀਨ ਹੈ, ਜੋ ਜਹਾਂਗੀਰ ਬਾਦਸ਼ਾਹ ਨੇ ਬਾਬੇ ਧਰਮ ਚੰਦ ਜੀ ਦੇ ਨਾਮ ਆਪਣੇ ਪਟੇ ਦੁਆਰਾ ਲਵਾਈ ਸੀ। ਇੱਕ ਦਿਨ ਲਾਹੌਰ ਵਿੱਚ ਆਪਣੇ ਦਰਬਾਰ ਵਿੱਚ ਬੈਠਿਆਂ ਬਾਦਸ਼ਾਹ ਜਹਾਂਗੀਰ ਨੇ ਆਪਣੇ ਮੁਰਸ਼ਿਦ ਮੀਆਂ ਮੀਰ ਨੂੰ ਪੁੱਛਿਆ ਕਿ ਹੇ ਪੀਰ ਜੀ, ਜਿਸ ਪ੍ਰਕਾਰ ਅੱਜ ਮੈਂ ਭਾਰਤ ਦਾ ਸਭ ਤੋਂ ਵੱਡਾ ਬਾਦਸ਼ਾਹ ਹਾਂ, ਇਸੇ ਪ੍ਰਕਾਰ ਅੱਜ ਤੁਹਾਡੇ ਫਕੀਰਾਂ ਦਾ ਕੌਣ ਬਾਦਸ਼ਾਹ ਹੈ ਜੋ ਤਪੀ, ਤਿਆਗੀ, ਬ੍ਰਹਮਚਾਰੀ ਵੀ ਹੋਵੇ? ਤਦ ਮੀਆਂ ਮੀਰ ਜੀ ਨੇ ਬਾਦਸ਼ਾਹ ਨੂੰ ਦੱਸਿਆ ਕਿ ਅੱਜ ਦੇ ਫਕੀਰਾਂ ਦੇ ਬਾਦਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਹਨ। ਆਪ ਜੀ ਤਾਂ ਇਹੋ ਹੀ ਸਮਝੋ ਕਿ ਅੱਲਾਹ ਪਾਕ ਨੇ ਹੀ ਜ਼ਮੀਨ ਤੇ ਅਵਤਾਰ ਧਾਰਿਆ ਹੈ। ਤਦ ਬਾਦਸ਼ਾਹ ਨੇ ਕਿਹਾ ਕਿ ਮੈਂ ਉਹਨਾਂ ਦੀ ਸ਼ੋਭਾ ਤਾਂ ਬਹੁਤ ਸੁਣੀ ਹੈ, ਪਰ ਦਰਸ਼ਨ ਨਹੀਂ ਕੀਤੇ। ਫਿਰ ਪੀਰ ਜੀ ਨੇ ਕਿਹਾ ਕਿ ਫਰਜ਼ ਤਾਂ ਇਹ ਬਣਦਾ ਹੈ ਕਿ ਆਪ ਉਹਨਾਂ ਪਾਸ ਚੱਲ ਕੇ ਜਾਵੋ ਤੇ ਦਰਸ਼ਨ ਕਰਕੇ ਮੂੰਹ ਮੰਗੀਆਂ ਮੁਰਾਦਾਂ ਹਾਸਲ ਕਰੋ। ਜੇ ਜ਼ਰੂਰੀ ਕੰਮਾਂ ਕਰਕੇ ਫੁਰਸਤ ਨਹੀਂ ਤਾਂ ਸ਼ਾਹੀ ਸਵਾਰ ਭੇਜ ਕੇ ਬੜੇ ਆਦਰ ਸਤਿਕਾਰ ਨਾਲ ਉਹਨਾਂ ਨੂੰ ਉੱਥੋਂ ਮੰਗਵਾ ਕੇ ਮਨ ਨੂੰ ਸ਼ਾਂਤੀ ਦੇਵੋ। ਬਾਦਸ਼ਾਹ ਨੇ ਸ਼ਾਹੀ ਕੰਮਾਂ ਵਿੱਚ ਬਹੁਤ ਰੁਝੇਵਿਆਂ ਦੇ ਕਾਰਨ ਆਪਣੇ ਵਜ਼ੀਰ ਨੂੰ ਹੁਕਮ ਦਿੱਤਾ ਕਿ ਕੁਝ ਅਫਸਰਾਂ ਸਹਿਤ ਆਪ ਭਗਵਾਨ ਸ਼੍ਰੀ ਚੰਦ ਜੀ ਨੂੰ ਹਾਥੀ ਦੀ ਅਸਵਾਰੀ ਕਰਾ ਕੇ ਕਾਦਰਾਬਾਦ ਦੇ ਜੰਗਲਾਂ ਵਿੱਚੋਂ ਬੜੇ ਸਤਿਕਾਰ ਨਾਲ ਲਾਹੌਰ ਲੈ ਆਵੋ। ਦੂਸਰੇ ਦਿਨ ਕੁਝ ਆਲਾ ਅਫਸਰ ਹਾਥੀ ਸਹਿਤ ਵਜ਼ੀਰ ਹੋਰੀਂ ਲੈ ਕੇ ਚੱਲ ਪਏ ਤੇ ਤਿੰਨ ਚਾਰ ਦਿਨ ਦੀ ਮੰਜ਼ਲ ਮਾਰ ਕੇ ਨਾਨਕ ਚੱਕ ਜਾ ਪਹੁੰਚੇ। ਉੱਥੇ ਪਹੁੰਚ ਕੇ ਵਜ਼ੀਰ ਨੇ ਭਗਵਾਨ ਦੇ ਸਾਹਮਣੇ ਬਾਦਸ਼ਾਹ ਦੀ ਬੇਨਤੀ ਜਾ ਸੁਣਾਈ ਕਿ ਬਾਦਸ਼ਾਹ ਨੇ ਖੁਦ ਆਪ ਜੀ ਦੀ ਹਾਜ਼ਰੀ ਭਰਨੀ ਸੀ, ਪਰ ਸ਼ਾਹੀ ਕੰਮਾਂ ਵਿੱਚ ਜ਼ਿਆਦਾ ਰੁਝੇਵਾਂ ਹੋਣ ਦੇ ਕਾਰਨ ਦਰਸ਼ਨ ਨਹੀਂ ਕਰ ਸਕਿਆ ਤੇ ਆਪ ਜੀ ਨੂੰ ਲਾਹੌਰ ਆਉਣ ਲਈ ਕਿਹਾ ਹੈ, ਸੋ ਕਿਰਪਾ ਕਰੋ, ਸ਼ਾਹੀ ਸਵਾਰੀ ਵੀ ਆਪ ਲਈ ਤਿਆਰ ਖੜ੍ਹੀ ਹੈ। ਭਗਵਾਨ ਸ਼੍ਰੀ ਚੰਦ ਜੀ ਨੇ ਸ਼ਾਹ ਜਹਾਂਗੀਰ ਦੀ ਬੇਨਤੀ ਪ੍ਰਵਾਨ ਕਰਦਿਆਂ ਉਹਨਾਂ ਅਫਸਰਾਂ ਨੂੰ ਕਿਹਾ ਕਿ ਇਹ ਸਾਡੀ ਲੋਈ ਹੈ, ਇਸ ਨੂੰ ਆਪ ਹਾਥੀ ਤੇ ਰੱਖੋ, ਅਸੀਂ ਵੀ ਆਉਂਦੇ ਹਾਂ। ਭਾਈ ਕਮਲੀਏ ਤੋਂ ਕੰਬਲੀ ਲੈ ਕੇ ਜਦ ਇੱਕ ਅਫ਼ਸਰ ਨੇ ਹਾਥੀ ਉੱਪਰ ਰੱਖੀ ਤਾਂ ਭਾਰ ਨਾਲ ਹਾਥੀ ਦੀਆਂ ਚਾਰੇ ਲੱਤਾਂ ਜ਼ਮੀਨ ਵਿੱਚ ਧੱਸ ਗਈਆਂ। ਹਾਥੀ ਵਿਆਕੁਲ ਹੋ ਕੇ ਚਿੰਘਾੜਨ ਲੱਗ ਪਿਆ। ਤਦ ਬਾਬਾ ਜੀ ਨੇ ਅਫ਼ਸਰਾਂ ਨੂੰ ਇਸ਼ਾਰਾ ਕਰਕੇ ਕੰਬਲੀ ਹਾਥੀ ਤੋਂ ਲੁਹਾ ਦਿੱਤੀ ਤੇ ਲੋਈ ਲਾਹੁਣ ਦੀ ਦੇਰ ਸੀ, ਹਾਥੀ ਦੀਆਂ ਲੱਤਾਂ ਝੱਟ ਜ਼ਮੀਨ 'ਤੇ ਆ ਗਈਆਂ। ਇਹ ਕੌਤਕ ਵੇਖ ਕੇ ਸਭ ਅਫ਼ਸਰਾਂ ਨੇ ਚਰਨਾਂ 'ਤੇ ਢਹਿ ਕੇ ਸਜਦਾ ਕੀਤਾ। ਭਗਵਾਨ ਜੀ ਦੀ ਇਲਾਹੀ ਸੂਰਤ 'ਚੋਂ ਉਹਨਾਂ ਸਾਕਸ਼ਾਤ ਰਸੂਲ ਦੇ ਦਰਸ਼ਨ ਕੀਤੇ। ਫਿਰ ਹੱਥ ਬੰਨ੍ਹ ਕੇ ਬੇਨਤੀ ਕੀਤੀ, ਗਰੀਬ ਪਰਵਰ, ਹੁਣ ਕੀ ਹੁਕਮ ਹੈ? ਆਪ ਜੀ ਲਈ ਕਿਹੜੀ ਸਵਾਰੀ ਦਾ ਪ੍ਰਬੰਧ ਕਰੀਏ? ਕਿਉਂਕਿ ਜੇ ਆਪ ਪੈਦਲ ਗਏ ਤਾਂ ਬਾਦਸ਼ਾਹ ਸਲਾਮਤ ਸਾਡੇ 'ਤੇ ਨਾਰਾਜ਼ ਹੋਣਗੇ। ਕਿਰਪਾ ਕਰੋ, ਮਿਹਰ ਕਰੋ, ਖਿਦਮਤਗਾਰਾਂ ਨੂੰ ਦੱਸੋ ਕਿ ਬਾਦਸ਼ਾਹ ਨੂੰ ਜਾ ਕੇ ਆਪ ਦਾ ਕੀ ਪੈਗਾਮ ਦਈਏ। ਤਾਂ ਭਗਵਾਨ ਸ਼੍ਰੀ ਚੰਦ ਜੀ ਨੇ ਕਿਹਾ, ਆਪ ਡਰੋ ਨਾ, ਅਸੀਂ ਤੁਹਾਡੀ ਪੂਰਨ ਸਹਾਇਤਾ ਕਰਾਂਗੇ। ਬਾਦਸ਼ਾਹ ਆਪ ਨੂੰ ਕੁਝ ਨਹੀਂ ਕਹੇਗਾ। ਆਪ ਆਪਣਾ ਹਾਥੀ ਲੈ ਕੇ ਜਾਵੋ, ਅਸੀਂ ਛੇਤੀ ਹੀ ਲਾਹੌਰ ਪਹੁੰਚ ਜਾਵਾਂਗੇ। ਜਦ ਅਫ਼ਸਰ ਹਾਥੀ ਸਮੇਤ ਚਲੇ ਗਏ ਤਾਂ ਮਗਰੋਂ ਭਗਵਾਨ ਸ਼੍ਰੀ ਚੰਦ ਜੀ ਵੀ ਕਮਲੀਏ ਦੇ ਮੋਢਿਆਂ 'ਤੇ ਸਵਾਰ ਹੋ ਕੇ ਸਕਿੰਟਾਂ ਵਿੱਚ ਹੀ ਲਾਹੌਰ ਪਹੁੰਚ ਗਏ। ਬਾਦਸ਼ਾਹ ਨੂੰ ਖ਼ਬਰ ਭੇਜੀ ਗਈ ਤਾਂ ਬਾਦਸ਼ਾਹ ਅੱਗੋਂ ਲੈਣ ਨੂੰ ਆਇਆ ਤੇ ਬੜੇ ਸਤਿਕਾਰ ਨਾਲ ਰਾਜ ਸਭਾ ਵਿੱਚ ਲਿਜਾ ਕੇ ਇੱਕ ਸਿੰਘਾਸਨ 'ਤੇ ਜਾ ਬਿਠਾਇਆ। ਸਭਾ ਜੋ ਵਜ਼ੀਰਾਂ ਅਮੀਰਾਂ ਨਾਲ ਸਜੀ ਹੋਈ ਸੀ, ਸਭ ਨੇ ਸੀਸ ਨਿਵਾ ਕੇ ਮੱਥਾ ਟੇਕਿਆ ਤੇ ਫਿਰ ਆਪਣੀਆਂ ਆਪਣੀਆਂ ਥਾਵਾਂ 'ਤੇ ਬੈਠ ਗਏ। ਬਾਦਸ਼ਾਹ ਤੇ ਭਗਵਾਨ ਸ਼੍ਰੀ ਚੰਦ ਜੀ ਸਾਰੇ ਮਾਰਫ਼ਤ ਦੀਆਂ ਗੱਲਾਂ ਕਰ ਹੀ ਰਹੇ ਸੀ ਕਿ ਇਤਨੇ ਵਿੱਚ ਮਹਿਲਾਂ ਵਿੱਚੋਂ ਇੱਕ ਨੌਕਰ ਬਾਦਸ਼ਾਹ ਪਾਸ ਆਇਆ ਤੇ ਸੰਦੇਸ਼ ਦਿੱਤਾ ਕਿ ਆਪ ਜੀ ਦਾ ਸ਼ਹਿਜ਼ਾਦਾ ਗੁੱਡੀ ਉਡਾ ਰਿਹਾ ਸੀ ਕਿ ਅਚਾਨਕ ਹੀ ਬਨੇਰੇ ਤੋਂ ਪੈਰ ਤਿਲਕਣ ਕਾਰਨ ਡਿੱਗ ਕੇ ਮਰ ਗਿਆ ਹੈ। ਬਾਦਸ਼ਾਹ ਭਗਵਾਨ ਜੀ ਤੋਂ ਛੁੱਟੀ ਲੈ ਕੇ ਮਹਿਲਾਂ ਵਿੱਚ ਗਿਆ ਤੇ ਮੋਇਆ ਲੜਕਾ ਵੇਖ ਕੇ ਰੁਦਨ ਕਰਨ ਲੱਗਾ। ਰਾਣੀਆਂ ਨੇ ਕਿਹਾ ਕਿ ਹੇ ਜਹਾਂਪਨਾਹ, ਆਪ ਫ਼ਕੀਰਾਂ ਨੂੰ ਤੰਗ ਨਾ ਕਰਿਆ ਕਰੋ। ਇਹ ਸਾਰਾ ਉਹਨਾਂ ਦੇ ਹੀ ਸ਼ਰਾਪ ਦਾ ਫਲ ਹੈ ਜੋ ਅਸੀਂ ਅੱਜ ਸਾਰੇ ਦੁਖੀ ਹੋਏ ਹਾਂ। ਬਾਦਸ਼ਾਹ ਨੂੰ ਝੱਟ ਖ਼ਿਆਲ ਆਇਆ ਕਿ ਬਾਬਾ ਜੀ ਤਾਂ ਸਾਡੇ ਕੋਲ ਆਏ ਹੋਏ ਹਨ, ਕਿਉਂ ਨਾ ਉਹਨਾਂ ਅੱਗੇ ਇਸ ਬੱਚੇ ਬਾਰੇ ਪ੍ਰਾਰਥਨਾ ਕੀਤੀ ਜਾਵੇ ਕਿ ਹੇ ਮਹਾਰਾਜ, ਮੇਰੇ 'ਤੇ ਕਿਰਪਾ ਕਰੋ ਤੇ ਇਸ ਬੱਚੇ ਨੂੰ ਜੀਵਨ ਦਾਨ ਦੇਵੋ। ਇਹ ਖ਼ਿਆਲ ਆਉਂਦਿਆਂ ਹੀ ਝੱਟ ਨੌਕਰ ਨੂੰ ਬੱਚਾ ਚੁਕਾ ਕੇ ਰਾਜ ਸਭਾ ਵਿੱਚ ਲੈ ਆਏ ਤੇ ਬਾਬਾ ਜੀ ਦੇ ਸਾਹਮਣੇ ਲਾਸ਼ ਰੱਖ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਮਹਾਰਾਜ, ਮੇਰੇ 'ਤੇ ਦਇਆ ਕਰੋ, ਇਸ ਬੱਚੇ ਨੂੰ ਜੀਵਨ ਦਾਨ ਦਿਓ। ਬਾਦਸ਼ਾਹ ਦੇ ਹੰਝੂ ਡਿੱਗਦੇ ਵੇਖ ਕੇ ਮਿਹਰਾਂ ਦੇ ਸਾਗਰ ਬਾਬਾ ਚੰਦ ਜੀ ਮਿਹਰਾਂ ਵਿੱਚ ਆ ਗਏ ਤੇ ਆਪਣੇ ਕਰਮ ਮੰਡਲ ਵਿੱਚੋਂ ਪਾਣੀ ਹੱਥ ਵਿੱਚ ਲੈ ਕੇ ਬੱਚੇ 'ਤੇ ਛਿੱਟੇ ਮਾਰ ਕੇ ਕਿਹਾ, ਉੱਠ ਜਾ ਬੱਚਾ ਤੇ ਜਾ ਕੇ ਗੁੱਡੀ ਉਡਾ।" ਇਤਨਾ ਹੀ ਕਹਿਣ ਦੀ ਦੇਰ ਸੀ, ਬੱਚਾ ਉੱਠ ਬੈਠਾ। ਬਾਦਸ਼ਾਹ ਵੀ ਇਹ ਕੌਤਕ ਵੇਖ ਕੇ ਹੈਰਾਨ ਹੋ ਗਿਆ। ਅਮੀਰਾਂ ਵਜ਼ੀਰਾਂ ਨੇ ਬਾਦਸ਼ਾਹ ਨੂੰ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਹ ਲੋਕ ਤਾਂ ਸਾਰੇ ਖੁਸ਼ੀ ਵਿੱਚ ਵਧਾਈਆਂ ਦੇ ਰਹੇ ਸਨ, ਪਰ ਭਗਵਾਨ ਸ੍ਰੀ ਚੰਦ ਜੀ ਤੇ ਬਾਬਾ ਕਮਲੀਆ ਜੀ ਉੱਥੋਂ ਅਲੋਪ ਹੋ ਚੁੱਕੇ ਸਨ। ਬੱਚੇ ਦੀ ਮਾਂ ਬਹੁਤ ਖੁਸ਼ ਸੀ, ਪਰ ਨਾਲ ਅਫ਼ਸੋਸ ਵੀ ਕਰ ਰਹੀ ਸੀ ਕਿ ਮੈਂ ਭਗਵਾਨ ਜੀ ਦੇ ਦਰਸ਼ਨ ਨਾ ਕਰ ਸਕੀ। ਰਾਣੀ ਨੇ ਬਾਦਸ਼ਾਹ ਅੱਗੇ ਅਰਜ਼ ਕੀਤੀ ਕਿ ਮਹਾਰਾਜ, ਬਾਬਾ ਜੀ ਨੇ ਸਾਡੇ ਬੱਚੇ ਨੂੰ ਦੁਬਾਰਾ ਜੀਵਨ ਦਾਨ ਦਿੱਤਾ ਹੈ, ਪਰ ਅਸੀਂ ਹਿੰਦੁਸਤਾਨ ਦੇ ਬਾਦਸ਼ਾਹ ਹਾਂ, ਅਸਾਂ ਭਗਵਾਨ ਨੂੰ ਲਾਹੌਰ ਆਉਣ ਦੀ ਖੇਚਲ ਵੀ ਦਿੱਤੀ, ਪਰ ਅਸਾਂ ਉਹਨਾਂ ਦਾ ਸਤਿਕਾਰ ਕੀ ਕੀਤਾ? ਸੋ ਅਸਾਂ ਸਾਰਿਆਂ ਨੂੰ ਉਹਨਾਂ ਦੇ ਅਸਥਾਨ 'ਤੇ ਪਹੁੰਚ ਕੇ ਉਹਨਾਂ ਕੋਲੋਂ ਅਸ਼ੀਰਵਾਦ ਲੈਣੀ ਚਾਹੀਦੀ ਹੈ। ਕਿਉਂਕਿ ਭਗਵਾਨ ਇੱਥੇ ਆਏ, ਬੱਚਾ ਮਰ ਗਿਆ, ਬੱਚਾ ਬਚ ਗਿਆ, ਹਾਥੀ ਲੋਈ ਨਹੀਂ ਚੁੱਕ ਸਕਿਆ। ਇਹਨਾਂ ਸਾਰੀਆਂ ਗੱਲਾਂ ਤੋਂ ਪਤਾ ਲੱਗਦਾ ਹੈ ਕਿ ਭਗਵਾਨ ਸ੍ਰੀ ਚੰਦ ਜੀ ਮਹਾਰਾਜ ਅੱਲ੍ਹਾ ਪਾਕ ਦਾ ਨੂਰ ਹਨ। ਇਹ ਵਿਚਾਰਾਂ ਕਰਦੇ ਸਭ ਨੇ ਕਾਦਰਾਬਾਦ ਪਹੁੰਚਣ ਦੀ ਪੱਕੀ ਸਲਾਹ ਕਰ ਲਈ। ਇੱਕ ਦਿਨ ਚੰਗਾ ਦਿਨ ਵੇਖ ਕੇ ਬਾਦਸ਼ਾਹ ਰਾਣੀਆਂ ਸਮੇਤ ਨਾਲ ਸ਼ਾਹੀ ਲਸ਼ਕਰ ਤੇ ਹੀਰੇ, ਲਾਲ ਜਵਾਹਰਾਤਾਂ ਦੇ ਥਾਲ ਭਰ ਕੇ ਹੋਰ ਕਈ ਤੋਹਫ਼ੇ ਲੈ ਕੇ ਕਾਦਰਾਬਾਦ ਦੇ ਜੰਗਲਾਂ ਵਿੱਚ ਭਗਵਾਨ ਜੀ ਦੇ ਧੂਣੇ 'ਤੇ ਆਣ ਪਹੁੰਚੇ। ਬੜੇ ਸਤਿਕਾਰ ਨਾਲ ਸਜਦਾ ਕੀਤਾ ਤੇ ਭੇਟਾਂ ਚਰਨਾਂ ਵਿੱਚ ਰੱਖ ਦਿੱਤੀਆਂ। ਪਰ ਬਾਬਾ ਸ੍ਰੀ ਚੰਦ ਜੀ ਨੇ ਸ਼ਾਹ ਨੂੰ ਕਿਹਾ ਕਿ ਅਸੀਂ ਜੰਗਲਾਂ ਦੇ ਵਾਸੀ ਹਾਂ, ਸਾਨੂੰ ਇਹਨਾਂ ਸ਼ਾਹੀ ਨਜ਼ਰਾਨਿਆਂ ਦੀ ਕੋਈ ਲੋੜ ਨਹੀਂ, ਆਪ ਕਿਸੇ ਹੋਰ ਚਾਹਵਾਨ ਨੂੰ ਇਹ ਵਸਤੂਆਂ ਦੇ ਦੇਵੋ। ਇਹ ਕਹਿ ਕੇ ਸਭ ਭੇਟਾਂ ਵਾਪਸ ਮੋੜ ਦਿੱਤੀਆਂ। ਫਿਰ ਬਾਦਸ਼ਾਹ ਨੇ ਕਿਹਾ ਕਿ ਸੁੰਦਰ ਮਕਾਨ ਆਪ ਦੇ ਰਹਿਣ ਲਈ ਬਣਵਾ ਦਿੰਦਾ ਹਾਂ, ਪਰ ਭਗਵਾਨ ਜੀ ਨੇ ਉਹ ਵੀ ਨਾਂਹ ਕਰ ਦਿੱਤੀ ਤੇ ਦੱਸਿਆ ਕਿ ਅਸਾਂ ਦਰਵੇਸ਼ਾਂ ਨੇ ਤਾਂ ਸੰਸਾਰ ਹੀ ਤਿਆਗਿਆ ਹੋਇਆ ਹੈ, ਇਸ ਦੇ ਮੇਵਿਆਂ ਨੂੰ ਕੀ ਕਰਨਾ ਹੈ। ਜਦ ਬਾਦਸ਼ਾਹ ਨੇ ਵੇਖਿਆ ਕਿ ਇਹ ਤਾਂ ਬਿਲਕੁਲ ਹੀ ਕਿਸੇ ਚੀਜ਼ ਨੂੰ ਪ੍ਰਵਾਨ ਨਹੀਂ ਕਰਦੇ, ਤਾਂ ਬਾਬਾ ਧਰਮ ਚੰਦ ਜੀ ਦੇ ਨਾਮ ਸੱਤ ਸੌ ਵਿੱਘੇ ਜ਼ਮੀਨ ਦਾ ਪਟਾ ਉਹਨਾਂ ਦੀਆਂ ਗਊਆਂ ਚਰਨ ਵਾਸਤੇ ਲਿਖਾ ਦਿੱਤਾ। ਭਗਵਾਨ ਨੇ ਫਿਰ ਵੀ ਸਵੀਕਾਰ ਨਾ ਕੀਤਾ, ਪਰ ਬਾਦਸ਼ਾਹ ਨੇ ਬੇਨਤੀ ਕੀਤੀ, ਮਹਾਰਾਜ, ਮੇਰੀ ਕੋਈ ਤਾਂ ਦਿਲੀ ਖੁਆਇਸ਼ ਪੂਰੀ ਹੋਣ ਦਿਓ। ਬਾਦਸ਼ਾਹ ਦਾ ਇਸ ਤਰ੍ਹਾਂ ਤਰਲਾ ਵੇਖ ਕੇ ਤੇ ਦੂਜਿਆਂ ਦੇ ਇਹ ਕਹਿਣ 'ਤੇ ਕਿ ਮਹਾਰਾਜ, ਆਪ ਨੂੰ ਜ਼ਰੂਰਤ ਨਹੀਂ, ਪਰ ਸ਼ਾਹ ਹੋਰੀਂ ਇਹ ਜ਼ਮੀਨ ਬਾਬਾ ਧਰਮ ਚੰਦ ਜੀ ਨੂੰ ਦਿੰਦੇ ਹਨ, ਆਪ ਜ਼ਰੂਰ ਸਵੀਕਾਰ ਕਰੋ ਤਾਂ ਕਿ ਸ਼ਾਹ ਦਾ ਵੀ ਮਾਣ ਰਹੇ। ਮਾਣ ਵਾਲੀ ਗੱਲ ਭਗਵਾਨ ਜੀ ਨੇ ਮਹਿਸੂਸ ਕੀਤੀ ਤੇ ਸ਼ਾਹ ਨਿਰਾਸ਼ ਨਾ ਹੋਣ ਦਿੱਤਾ ਤੇ ਗਊਆਂ ਵਾਸਤੇ ਜੋ ਜ਼ਮੀਨ ਦਿੱਤੀ ਸੀ, ਉਹਦੀ ਮਨਜ਼ੂਰੀ ਦੇ ਦਿੱਤੀ। ਬਾਦਸ਼ਾਹ ਬੜਾ ਖੁਸ਼ ਹੋਇਆ ਤੇ ਦਰਬਾਰੀਆਂ ਸਮੇਤ ਬੜੇ ਸਤਿਕਾਰ ਨਾਲ ਸਜਦਾ ਕਰਕੇ ਵਾਪਸ ਲਾਹੌਰ ਚਲਾ ਗਿਆ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।